ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ, ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਉਹਨਾਂ ਦੀ ਮਿਹਰ ਸਦਕਾ ਅੱਜ ਆਪਾਂ ਸਨੌਰ ਹਲਕੇ ਦੇ ਕੁਝ ਨੰਗਰਾਂ ਦਾ ਇਕੱਠ ਦੇਵੀਗੜ੍ਹ ਏਰੀਏ ਦੇ ਸਰਦਾਰ ਭੁਪਿੰਦਰ ਸਿੰਘ, ਉਹਨਾਂ ਦੀ ਸਾਰੀ ਟੀਮ, ਨਿਹੰਗ ਸਿੰਘ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਨੌਜਵਾਨਾਂ ਨੇ, ਕਿਰਤੀਆਂ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਇਕੱਠੇ ਹੋ ਕੇ ਇਹ ਸੰਗਤ ਦਾ ਵਿਸ਼ਾਲ ਇਕੱਠ ਕੀਤਾ ਹੈ। ਧੰਨਵਾਦ। ਕੌਮ ਦੇ ਮਹਾਨ ਯੋਧੇ, ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਮੇਰਾ ਕਹਿਣ ਤੋਂ ਮੁਰਾਦ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਸਾਡੀ ਸਿੱਖ ਕੌਮ ਦਾ ਸਰਮਾਇਆ ਹੈ, ਉਹਨਾਂ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ, ਜੋ ਵਾਰਸ ਪੰਜਾਬ, ਅਕਾਲੀ ਦਲ ਵਾਰਿਸ ਪੰਜਾਬ ਜਥੇਬੰਦੀ ਦੇ ਕਾਰਜਕਾਰੀ ਮੁੱਖ ਸੇਵਾਦਾਰ ਨੇ, ਸਰਦਾਰ ਪਰਮਜੀਤ ਸਿੰਘ ਜੀ ਜੌਹਲ ਸਾਹਿਬ, ਜੋ ਕੋਆਰਡੀਨੇਟਰ ਨੇ, ਜਿਨ੍ਹਾਂ ਨੇ ਪੰਥ ਦੀ ਸੇਵਾ ਲਗਾਤਾਰ 30 ਸਾਲ ਤੋਂ ਕੀਤੀ ਹੈ, ਫੇਰ ਆਪਣਾ ਨਾਂ ਅੱਗੇ ਕਦੇ ਲਿਆਂਦੇ ਹੀ ਨਹੀਂ। ਸਰਦਾਰ ਜਸਵੰਤ ਸਿੰਘ ਜੀ ਚੀਮਾ ਸਾਹਿਬ, ਜਿਹਦੇ ਦੋ ਭਰਾ ਕੌਮ ਦੇ ਵਿੱਚ ਸ਼ਹੀਦ ਹੋ ਗਏ ਨੇ, ਸਰਦਾਰ ਲਖਵੀਰ ਸਿੰਘ ਜੀ ਸੌਂਤੀ, ਜੋ ਇੰਗਲੈਂਡ ਦੀ ਧਰਤੀ ਤੇ ਛੱਡ ਕੇ ਲਗਾਤਾਰ ਕੌਮ ਦੀ ਸੇਵਾ ਕਰ ਰਹੇ ਨੇ। ਬਾਬਾ ਸਤਨਾਮ ਸਿੰਘ ਜੀ, ਜੋ ਨਿਰਮਲੇ ਸੰਪਰਦਾ ਵੱਲੋਂ ਕੌਮ ਦੀ ਸੇਵਾ ਦੇ ਪਹਿਲੇ ਦਿਨ ਤੋਂ ਅੰਮ੍ਰਿਤਪਾਲ ਤੇ ਸਿੱਖੀ ਨੂੰ ਜੋੜਨ ਦੇ ਵਿੱਚ ਲੱਗੇ ਹੋਏ ਨੇ। ਸਰਦਾਰ ਬਲਜਿੰਦਰ ਸਿੰਘ ਲਸੋਈ, ਸਾਡਾ ਭਰਾ, ਮੇਰਾ ਕਹਿਣ ਤੋਂ ਭਾਵ ਜਿਨ੍ਹਾਂ ਨੇ ਬੜਾ ਤਸ਼ੱਦਦ ਸਹਿਆ, ਜੇਲ੍ਹਾਂ ਕੱਟੀਆਂ, ਬਹੁਤ ਕੁਝ ਹੋਇਆ, ਸਾਡੇ ਇਕੱਠਿਆਂ ਨਾਲ ਹੀ ਹੋਇਆ। ਮੇਰਾ ਕਹਿਣ ਤੋਂ ਭਾਵ ਭਾਈ ਜਸਵਿੰਦਰ ਸਿੰਘ ਜੀ ਡਰੋਲੀ ਸਾਹਿਬ, ਉਹਨਾਂ ਦਿਨਾਂ 'ਚ ਕੋਈ ਨਿਕਲਦਾ ਹੀ ਨਹੀਂ ਸੀ। ਜਿਹੜੇ ਵੇਲੇ ਅਸੀਂ ਦਿਨ ਕੱਟੇ ਆ, ਮਹਾਰਾਜ ਦੀ ਕਿਰਪਾ ਹੈ। ਮੇਰੀ ਭੈਣ ਕੁਲਵਿੰਦਰ ਕੌਰ, ਭੈਣ ਮੇਰੀ ਸਾਜੀਆ ਤੇ ਸਰਦਾਰ ਕੁਲਵਿੰਦਰ ਸਿੰਘ ਜੀ ਤੇ ਦਰਜਾ ਬਦਰਜਾ ਸਾਧ ਸੰਗਤ ਜੀ, ਤੁਰ ਪਰਿਵਾਰ ਜਿਹੜਾ ਲਹਿਣਾ ਸਿੰਘ ਤੋੜਾ ਹੈ, ਸਾਡੀ ਕੌਮ ਦਾ ਸਰਮਾਇਆ ਹੈ, ਉਹਨਾਂ ਦੇ ਦਾਮਾਦ ਸਾਹਿਬ ਤੇ ਦਰਜਾ ਬਦਰਜਾ ਸਰਦਾਰ ਮੱਖਣ ਸਿੰਘ ਜੀ, ਉਹ ਸੌਲੀ ਸਾਹਿਬ ਸੰਗਤ 'ਚ ਬੈਠਾ ਹੈ, ਜਿਨ੍ਹਾਂ ਨੇ ਐਮਪੀ ਦੀ ਚੋਣ ਇੱਥੇ ਲੜੀ ਆ, ਤੇ ਰਵਿੰਦਰ ਸਿੰਘ ਮਿੰਟੂ ਜਿਹੜਾ USA ਦੀ ਧਰਤੀ ਤੋਂ ਆ ਕੇ ਇੱਥੇ ਡਟਿਆ ਹੋਇਆ। ਮੈਂ ਕਿਹਦਾ ਨਾਂ ਲਵਾਂ, ਮੈਨੂੰ ਸਾਰੇ ਨੂੰ ਬਾਈ ਨੇਮ ਯਾਦ ਹੈ। ਦਰਜਾ ਬਦਰਜਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਅੰਦਰ ਬਦਅਮਨੀ ਫੈਲੀ ਹੋਈ ਹੈ। 1947 ਤੋਂ ਲੈ ਕੇ ਅੱਜ ਤੱਕ ਤੁਸੀਂ ਤੜਫ ਦੇ ਵਿੱਚ ਫਿਰਦੇ ਹੋ। 1947 ਤੋਂ ਲੈ ਕੇ ਤੁਹਾਡੇ ਸਾਰੇ ਪੰਜਾਬ ਵਾਸੀਆਂ ਦੇ ਨਾਲ ਜੋ ਧੱਕਾ ਹੋਇਆ, ਤੁਹਾਨੂੰ ਪਤਾ ਹੀ ਨਹੀਂਗਾ, ਕਿਉਂਕਿ ਤੁਹਾਨੂੰ ਯਾਦ ਹੀ ਨਹੀਂ ਕਰਾਇਆ ਲੀਡਰਾਂ ਨੇ 1947 ਦੇ ਵਿੱਚ। ਤੇ ਫਿਰ ਮੁਸਲਮਾਨ ਕੌਮ ਨੂੰ ਆਪਣਾ ਘਰ ਮਿਲ ਗਿਆ।
ਪੰਥ ਨਾਲ ਕਾਰਨਰ ਕਰ ਰਹੇ ਨੇ, ਉਹ ਗੱਲਾਂ ਸਾਹਮਣੇ ਹੋ ਨਹੀਂ ਰਹੀਆਂ, ਉਹ ਚੀਜ਼ਾਂ ਆ ਹੀ ਨਹੀਂ ਰਹੀਆਂ ਜਿਹੜੀਆਂ ਆਉਣੀਆਂ ਚਾਹੀਦੀਆਂ।
ਇੰਡੀਆ ਆਪਣੇ ਵੀਰਾਂ ਨੂੰ ਮਿਲ ਗਿਆ, ਅਸੀਂ ਵੀ ਆਪਣੇ ਕੌਮ ਲਿਖਾ ਲਏ, ਇਕੱਠੇ ਹੋ ਗਏ। ਸਾਰਿਆਂ ਨੇ ਇੰਡੀਆ ਬਣਾਇਆ, ਇਕੱਲਿਆਂ ਨੇ ਨਹੀਂ ਬਣਾਇਆਗਾ। ਤੇ ਫਿਰ ਜਦੋਂ 16 ਅਗਸਤ 1947 ਚੜ੍ਹੀ, ਤੁਹਾਡਾ ਆਨੰਦ ਮੈਰਿਜ ਐਕਟ ਤੋਂ ਖੋਹ ਲਿਆ, ਤੁਹਾਡਾ ਆਨੰਦ ਮੈਰਿਜ ਐਕਟ ਹੀ ਨਹੀਂ ਹੈਗਾ। ਫਿਰ 16 ਅਗਸਤ ਤੋਂ ਬਾਅਦ ਇੱਕ ਦਿਨ ਹੋਰ ਚੜ੍ਹਿਆ, 5 ਜੁਲਾਈ 1947 ਨੂੰ ਤੁਹਾਡੇ ਦਰਬਾਰ ਸਾਹਿਬ ਦੇ ਵਿੱਚ ਫੇਰ ਫੌਜ ਵਾੜਤੀ। ਕੀ ਕੀਤਾ? ਫੇਰ 20,000 ਨੂੰ ਫੜ ਲਿਆ ਤੇ 200 ਨੂੰ ਗੋਲੀਆਂ ਮਾਰਤੀਆਂ। ਫੇਰ ਤੁਹਾਡਾ ਚੰਦ ਕੀ ਚਾੜ੍ਹਿਆ? ਫੇਰ ਹਜੇ ਫੇਰ ਪੰਜਾਬੀ ਸੂਬਾ ਜਿਹੜਾ ਬਣਿਆ, ਪੰਜਾਬੀ ਸੂਬੇ ਦੇ ਵਿੱਚੋਂ ਸਾਡਾ ਭਰਾ ਹਰਿਆਣਾ ਸਾਡੇ ਤੋਂ ਹੀ ਵੱਖ ਕਰ ਦਿੱਤਾ, ਸਾਡਾ ਭਰਾ ਹਿਮਾਚਲ ਸਾਡੇ ਤੋਂ ਹੀ ਵੱਖ ਕਰ ਦਿੱਤਾ, ਸਾਡੇ ਕੋਲੋਂ ਰਾਜਸਥਾਨ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਹਨੂਮਾਨਗੜ੍ਹ ਖੋਹ ਲਿਆ, ਸਾਡੇ ਕੋਲੋਂ ਗੰਗਾਨਗਰ ਖੋਹ ਲਿਆ, ਸਾਡੇ ਕੋਲੋਂ ਸਾਰਾ ਕੁਝ ਖੋਹ ਲਿਆ। ਉਸ ਤੋਂ ਬਾਅਦ ਗੱਲ ਲੰਬੀ ਹੁੰਦੀ ਹੈ। ਫੇਰ ਜਦੋਂ 20ਵੀਂ ਸਦੀ ਦਾ ਮਹਾਨ ਜਰਨੈਲ ਸੰਤ ਜਗਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ, ਮੇਰੇ ਸਾਹਮਣੇ ਇੱਕ ਲੜਕੀ ਸੀ ਜਲਾਲਾਬਾਦ ਦੀ, ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਲਾਲਾਬਾਦ ਆਏ ਨਾ, ਤੇ ਇੱਕ ਹਿੰਦੂ ਵੀਰ ਆਇਆ ਹੱਥ ਜੋੜ ਕੇ ਸੰਤਾਂ ਦੇ ਕੋਲੇ। ਕਹਿੰਦਾ, ਸੰਤ ਕਹਿੰਦੇ, ਗੁਰਮੁਖਾ, ਹੱਥ ਕਿਉਂ ਜੋੜਦਾ ਹੈ? ਹੱਥ ਤਾਂ ਗੁਰੂ ਅੱਗੇ ਜੋੜੀ ਦੇ ਹੈ, ਹੱਥ ਨਹੀਂ ਜੋੜਦੇ। ਕਹਿੰਦਾ, ਕੀ ਗੱਲ ਹੈ? ਕਹਿੰਦਾ, ਹਿੰਦੂਆਂ ਦੀ ਬੀਬੀ ਸਾਡੀ ਬੀਬੀ ਨੂੰ ਮੁੰਡਾ ਲੈ ਗਿਆ ਭਜਾ ਕੇ, ਨਾ ਪੁਲਿਸ ਸੁਣਦੀ ਹੈ ਤੇ ਨਾ ਕੋਈ ਸਾਡੀ ਗੱਲ ਸੁਣਦਾ ਹੈ, ਕਿੱਧਰ ਜਾਈਏ? ਮੈਂ ਵੀ ਕੋਲੇ ਬੈਠਾ ਸੀ, ਮਹਿੰਦਰ ਸਿੰਘ ਸਾਈਆਂ ਵਾਲਾ ਸਾਬਕਾ ਐਮਪੀ ਬੈਠਾ ਸੀ। ਉਹਨਾਂ ਨੇ ਕੀ ਕਿਹਾ? ਇਹ ਧੀ ਕੌਮ ਦੀ ਹੈ, ਇਹ ਧੀ ਪੰਥ ਦੀ ਹੈ, ਇਹ ਧੀ ਸਾਡੀ ਹੈ, ਪੁਲਿਸ ਵਾਲਿਓ, ਇਹ ਧੀ ਬਣਾਓ। ਤੇ ਫਿਰ ਉਹਨੂੰ ਕਿਹਾ, ਜਾ ਗੁਰਮੁਖਾ, ਤੇਰੀ ਧੀ 5 ਵਜੇ ਘਰੇ ਆਊ। ਸੰਤ ਬੋਲੇ, ਸਾਰਾ ਲੈਕਚਰ ਕੀਤਾ, ਨੌਜਵਾਨੀ ਨੂੰ ਪੱਧਰ ਪੁਦੇ ਦੀ ਜਿਹੜੀ ਲਹਿਰ ਚੱਲੀ ਸੀ ਉਸ ਨੂੰ ਇਕੱਠੇ ਕਰ ਦਿੱਤਾ, ਏਕਤਾ ਦੇ ਵਿੱਚ ਪਰੋਣ ਦੀ ਗੱਲ ਕੀਤੀ। ਤੇ ਉਹਨਾਂ ਨੇ ਕਿਹਾ, ਜੇ ਤੁਸੀਂ ਲੜਕੀ ਨਾ ਮੋੜੀ ਤੇ ਮੈਨੂੰ ਮੁੜਾਉਣੀ ਵੀ ਆਉਂਦੀ ਹੈ। ਫਿਰ 4:45 ਵਜੇ ਉਹ ਹਿੰਦੂਆਂ ਦੀ ਬੀਬੀ ਉਹਦੇ ਘਰੇ ਸੀਗੀ। ਐਵੇਂ ਇਲਜ਼ਾਮ ਲਾਈ ਜਾਂਦੇ ਆ। ਜਦੋਂ ਟੀਚਰ ਨੂੰ ਪੜ੍ਹਾਉਣਾ ਨਾ ਆਉਂਦਾ ਹੋਵੇ, ਟੀਚਰ ਫਿਰ ਬੱਚੇ ਨੂੰ ਕੁੱਟਦਾ ਹੈ। ਫਿਰ ਜਦੋਂ ਇਹ ਕੰਮ ਨਹੀਂ ਨਾ ਕਰਦੇ ਦਿੱਲੀ ਦੇ ਯਾਰ, ਫਿਰ ਕਹਿੰਦੇ ਆ ਹਿੰਦੂ ਮੁਸਲਮਾਨ ਦਾ ਵੈਰੀ ਹੈ, ਮੁਸਲਮਾਨ ਹਿੰਦੂ ਦਾ ਵੈਰੀ ਹੈ, ਹਿੰਦੂ ਸਿੱਖ ਦਾ ਵੈਰੀ ਹੈ। ਇਹ ਕੁੰਡੀਆਂ ਫਸਾਉਂਦੇ ਆ। ਇਸ ਕਰਕੇ ਅਸੀਂ ਨਾ ਬਾਜ਼ਾਰ 'ਚ ਲੜਦੇ ਆ, ਨਾ ਸ਼ਹਿਰ 'ਚ ਲੜਦੇ ਆ, ਨਾ ਕਾਰੋਬਾਰ 'ਚ ਲੜਦੇ ਆ, ਤੇ ਫਿਰ ਅਸੀਂ ਲੜਦੇ ਕਿੱਥੇ ਆ? ਇਹ ਫਿਰ ਇਹੋ ਜਿਹੀਆਂ ਚਾਲਾਂ ਚੱਲਦੇ ਆ। ਇਹ ਚਾਲਾਂ 'ਚ ਫਸ ਕੇ ਇਹ ਪਾਸੇ ਭਾਈ ਅੰਮ੍ਰਿਤਪਾਲ ਵੀ ਕੀ ਕਰਦਾ ਸੀ? ਅਨੇਕਾਂ ਹਿੰਦੂ ਨੌਜਵਾਨਾਂ ਨੇ ਉਹਨਾਂ ਨੂੰ ਜਿਤਾਇਆ, ਉਹਨਾਂ ਦੀ ਲਹਿਰ ਦੇ ਵਿੱਚ ਗਏ ਐ, ਜੱਫੀਆਂ ਪਾ ਕੇ ਮਿਲੀ ਐ। ਇਹ ਸਾਰਾ ਕੁਝ ਕੀ ਹੋਇਆ? ਆ ਇੱਥੇ ਬਿੱਟੂ ਸੀ ਰਵਨੀਤ, ਉਹਨਾਂ ਨੂੰ ਪੰਜਾਬ ਦੇ ਹਿੰਦੂ ਨੇ, ਪੰਜਾਬ ਦੇ ਮੁਸਲਮਾਨ ਨੇ, ਪੰਜਾਬ ਦੇ ਆਜ਼ਾਦ ਈਸਾਈ ਨੇ, ਪੰਜਾਬ ਦੇ ਇੰਡਸਟਰੀਲਿਸਟ ਨੇ, ਪੰਜਾਬ ਦੇ ਸਾਰੇ ਬੰਦਿਆਂ ਨੇ ਉਹਨੂੰ ਲੁਧਿਆਣੇ ਤੋਂ ਹਰਾਤਾ। ਤੇ ਫਿਰ ਅੰਮ੍ਰਿਤਪਾਲ ਸਿੰਘ ਨੂੰ ਹਿੰਦੂਆਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ, ਸਾਰਿਆਂ ਨੇ 2 ਲੱਖ ਤੇ ਜਿਤਾ ਦਿੱਤਾ। ਇਹ ਸਾਨੂੰ ਅੱਤਵਾਦੀ ਤੇ ਵੱਖਵਾਦੀ ਕਹਿੰਦੇ ਸੀ, ਇਹਨਾਂ ਨੇ ਡਿਬਰੂਗੜ੍ਹ ਭੇਜਿਆ ਤੇ ਤੁਸੀਂ ਸਾਰਿਆਂ ਨੇ ਉਹਨੂੰ ਪਾਰਲੀਮੈਂਟ ਵਿੱਚ ਭੇਜ ਦਿੱਤਾ। ਇਹ ਕੌਮ ਦਾ ਜਰਨੈਲ ਭਾਈ ਦੀਪ ਸਿੰਘ ਸਿੱਧੂ, ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ, ਨਵੀਂ ਰੂਹ ਫੂਕੀ ਹੈ ਔਰ ਇਹ ਦੱਸਿਆ ਕਿ ਸਾਡੇ ਹੱਕ ਕੀ ਹੈ। ਉਹ ਕਹਿੰਦਾ, ਜਦੋਂ ਸਾਡੇ ਨਾਲ ਧੱਕਾ ਜਰ ਲੈਂਦੇ ਆ, ਜਦੋਂ ਬਿੱਲੀ ਦੁੱਧ ਪੀ ਜੇ ਨਾ, ਜਦੋਂ ਉੱਤੇ ਬੈਠ ਕੇ ਮੁੱਛਾਂ ਹਿਲਾਉਂਦੀ ਆ ਨਾ, ਉਹ ਨਹੀਂ ਸਾਥੋਂ ਜਰਿਆ ਜਾਂਦਾ। ਇਹ ਸਾਰੀ ਕੌਮ ਕਹਿੰਦੀ ਹੈ। ਕੌਮ ਦਾ ਜਰਨੈਲ ਸਤਵੰਤ ਸਿੰਘ ਤੇ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਤੁਹਾਡੀ ਹਿੱਕ ਚੌੜੀ ਕੀਤੀ ਹੈ, ਉਹਦਾ ਫਰਜ਼ੰਦ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜੋ ਫਰੀਦਕੋਟ ਤੋਂ ਐਮਪੀ ਬਣੇ ਨੇ, ਤੇ ਫਿਰ ਉਹਨਾਂ ਨੇ ਵੀ ਆਉਣਾ ਸੀ। ਪਾਰਲੀਮੈਂਟ ਸੈਸ਼ਨ ਦੇ ਵਿੱਚ ਨਾ ਹੋਣ ਕਰਕੇ, ਚੱਲਣ ਕਰਕੇ ਉਹ ਉੱਥੇ ਆ ਨਹੀਂ ਸਕੇ ਗਏ, ਉਹਨਾਂ ਨੇ ਵੀ ਆਉਣਾ ਸੀ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗੱਲਾਂ ਬੜੀਆਂ, ਲੇਲੜੀਆਂ ਕੱਢਿਆਂ ਕੁਛ ਨਹੀਂ ਮਿਲਣਾ। ਤੁਹਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਸਾਡੀ ਕੌਮ ਦਾ ਜਥੇਦਾਰ ਜਗਤਾਰ ਸਿੰਘ ਹਵਾਰਾ 10 ਲੱਖ ਲੋਕਾਂ ਨੇ ਚੁਣਿਆ, ਤੇ ਜੇ ਇੱਕ ਐਮਐਲਏ ਐਮਪੀ 10,000 ਵੋਟਾਂ ਤੇ ਜਿੱਤ ਜਾਵੇ, ਉਹਨੂੰ ਸਵੇਰੇ ਬਾਹਰ ਕੱਢ ਦਿੰਦੇ ਆ। ਅੰਮ੍ਰਿਤਪਾਲ ਨੂੰ ਵੀ ਨਹੀਂ ਕੱਢਿਆ। ਇਹ ਸਾਨੂੰ ਲੱਤ ਥੱਲੋਂ ਲੰਘਾਉਣਾ ਚਾਹੁੰਦੇ ਆ, ਲੱਤ ਥੱਲੋਂ ਨਹੀਂ ਲੰਘਦੇ ਅਸੀਂ। ਤੂੰ ਤਾਂ ਭਾਵੇਂ ਸਾਡੇ ਕੋਈ ਜਾਨ ਹੀ ਲੈ ਲੇ। ਇਹ ਸਾਰੀਆਂ ਗੱਲਾਂ ਕੈਸੀਆਂ? ਇਹ ਦੀਪ ਸਿੱਧੂ ਨੇ ਸਾਡੇ ਵਿੱਚ ਰੂਹ ਨਵੀਂ ਫੂਕੀ ਆ। ਇਹ ਨੌਜਵਾਨੀ ਰੋਜ਼ ਸੁਣਦੀ ਰਹਿੰਦੀ ਆ। ਸੋ ਆਪਾਂ ਸਾਰੇ, ਮਨਦੀਪ ਸਿੰਘ ਨੇ ਵੀ ਆਉਣਾ ਸੀ, ਪਤਾ ਨਹੀਂ ਕੀ ਕਾਰਨ ਹੈ ਉਹ ਨਹੀਂ ਆਇਆ। ਇਸ ਕਰਕੇ ਉਹਨਾਂ ਨੂੰ ਵੀ ਸੱਦਾ ਪੱਤਰ ਸਾਰਿਆਂ ਨੇ ਭੇਜਿਆ ਸੀਗਾ। ਆਪਾਂ ਬੈਠੇ ਆ, ਹੁਣ ਆਪਾਂ ਨੂੰ ਸਾਰੀਆਂ ਸਰਕਾਰਾਂ ਨੇ ਮੰਗਤੇ ਬਣਾਤਾ ਹੈ। ਇਹ ਮੰਗਤੇ ਨਹੀਂ ਬਣਿਆ ਕਰਨਾ। ਆਪਾਂ ਪਤਾ ਕੀ ਕਹਿੰਦੇ ਆ? ਆਟਾ ਦੇ ਦੇ, ਦਾਲ ਦੇ ਦੇ, 750 ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ, ਐਮਐਸਪੀ ਦੇ ਦੇ, ਮੇਰੀ ਬੀਬੀ ਨੂੰ ਸਾਈਕਲ ਦੇ ਦੇ, ਮੇਰੀ ਬਿਜਲੀ ਦਾ ਬਿੱਲ ਮਾਫ ਕਰ ਦੇ, ਸਾਨੂੰ ਛੱਡ ਦਿਓ, ਸਾਨੂੰ ਆਨੰਦ ਮੈਰਿਜ ਐਕਟ ਦੇ ਦਿਓ, ਸਾਡੇ ਚਿੱਟੇ ਦੇ ਦੋਸ਼ੀ ਫੜ ਲਓ, ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲੇ ਨੂੰ ਫੜ ਲਓ, ਸਾਡੇ ਘਰਾਂ 'ਚ ਟਾਇਰ ਪਾਉਣ ਵਾਲਿਆਂ ਨੂੰ ਫੜ ਲਓ। ਲੇਲੜੀਆਂ ਕੱਢਦੇ ਆ, ਲੇਲੜੀਆਂ ਕੱਢਿਆਂ ਨਹੀਂ ਮਿਲਣਾ। ਇਸ ਕਰਕੇ ਤੁਸੀਂ ਪਰਖਿਆ ਹੋਇਆਂ ਨੂੰ ਵਾਰੀ ਵਾਰੀ ਕੀ ਪਰਖੀ ਜਾਣਾ। ਕਾਂਗਰਸ ਦਾ ਰਾਜ ਤੁਸੀਂ ਵੇਖ ਲਿਆ, ਬਾਦਲ ਦਲ ਤੇ ਬੀਜੇਪੀ ਆਰਐਸਐਸ ਦਾ ਰਾਜ ਵੇਖ ਲਿਆ, ਤੁਸੀਂ ਆਮ ਪਾਰਟੀ ਦਾ ਰਾਜ ਵੇਖ ਲਿਆ। ਤੇ ਫਿਰ ਜਿਹੜੇ ਕਹਿੰਦੇ ਸੀ ਮੈਂ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੂੰ, ਬੀਬੀਆਂ ਨੂੰ ਪੈਨਸ਼ਨ ਦੇ ਦੂੰ, ਟਰੱਕ ਯੂਨੀਅਨਾਂ ਜਿਹੜੀਆਂ ਤੋੜੀਆਂ ਕੈਪਟਨ ਅਮਰਿੰਦਰ ਸਿੰਘ ਨੇ ਬਹਾਲ ਕਰ ਦੂੰ, ਮੈਂ ਦੁਕਾਨਦਾਰਾਂ ਦਾ ਕਰਜ਼ਾ ਮਾਫ ਕਰ ਦੂੰ, ਮੈਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰ ਦੂੰ, ਮੈਂ ਪੰਜਾਬ ਨੂੰ ਸੋਨੇ ਦੀ ਚਿੜੀਆ ਬਣਾ ਦੂੰ, ਮੈਂ 24 ਘੰਟੇ 'ਚ ਨਸ਼ਾ ਖਤਮ ਕਰ ਦੂੰ, ਮੈਂ ਗੁਰੂ ਦੇ ਦੋਸ਼ੀ 24 ਘੰਟੇ 'ਚ ਫੜ ਲੂੰ। ਹੋਇਆ ਕੱਖ ਹੀ ਨਹੀਂਗਾ। ਜੇ ਹੋਇਆ ਤਾਂ ਤੁਸੀਂ ਮੈਨੂੰ ਦੱਸ ਦਿਓ। ਤੇ ਫੇਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਕਿਉਂਕਿ ਤੁਸੀਂ ਸਾਰੇ ਅਕਾਲੀ ਦਲ ਵਾਰਿਸ ਪੰਜਾਬ ਦੇ ਮੈਂਬਰ ਬਣੋ, ਉਹਨਾਂ ਦਾ ਪ੍ਰਚਾਰ ਪਿੰਡ ਪਿੰਡ 'ਚ ਕਰੋ। ਆਪਾਂ ਲੇਲੜੀਆਂ ਕੱਢਣੇ ਛੱਡੀਏ, ਫੇਰ ਭਾਈ ਧਰਨਿਆਂ ਚੋਂ ਨਿਕਲੀਏ। ਕਹਿੰਦੇ ਧਰਨਿਆਂ ਚੋਂ, ਮੁਜ਼ਾਹਰਿਆਂ ਚੋਂ ਨਿਕਲੀਏ, ਸੜਕਾਂ ਜਾਮਾਂ ਚੋਂ ਨਿਕਲੀਏ, ਆਪਾਂ ਬਾਦਸ਼ਾਹ ਬਣੀਏ, ਪੰਜਾਬ ਦੇ ਵਾਰਸ ਬਣੀਏ। ਆ ਪੰਜਾਬ ਦੀ ਇੰਡਸਟਰੀ ਆ, ਆ ਲੁਧਿਆਣੇ ਦੀ ਇੰਡਸਟਰੀ, ਯਾਰਨ ਫੈਕਟਰੀ ਬੰਦ ਹੋ ਗਈ ਆ, ਗੋਬਿੰਦਗੜ੍ਹ ਦੀ ਸਟੀਲ ਫੈਕਟਰੀ ਬੰਦ ਹੋ ਗਈ ਆ, ਖੇਡ ਫੈਕਟਰੀ ਆਪਣੀ ਜਲੰਧਰ ਦੀ ਉਹ ਬੰਦ ਹੋ ਗਈ ਆ, ਬਟਾਲੇ ਦੀ ਡੇਕ ਫੈਕਟਰੀ ਬੰਦ ਹੋ ਗਈ ਆ, ਫਿਰ ਅੰਮ੍ਰਿਤਸਰ ਦੀ ਜਿਹੜੀ ਕੱਪੜੇ ਲਈ ਜਿਹੜਾ ਕੰਮ ਹੈ ਉਹ ਬੰਦ ਹੋ ਗਿਆ। ਆ ਜਿਹੜੇ ਸ਼ੈਲਰ ਹੈ ਇਹ ਬੰਦ ਹੋ ਗਏ ਨੇ। ਇੱਧਰ ਸਾਡਾ ਗੁਆਂਢ ਬੱਦੀ ਆ, ਬੱਦੀ ਦੀ ਜਿਹੜੀ ਇੰਡਸਟਰੀ ਆ ਉਹ ਟੈਕਸ ਫ੍ਰੀ ਹੋਣ ਕੇ ਚੜ੍ਹਦੀ ਕਲਾ 'ਚ ਹੈ। ਉਧਰ ਗਾਂਧੀ ਧਾਮ ਦੀ ਇੰਡਸਟਰੀ ਚੜ੍ਹਦੀ ਕਲਾ 'ਚ ਹੈ। ਪੰਜਾਬ ਉੱਜੜ ਗਿਆ, ਉਜਾੜਿਆ ਕਿਹਨਾਂ ਨੇ? ਦਿੱਲੀ ਦੇ ਯਾਰਾਂ ਨੇ। ਦਿੱਲੀ ਦੇ ਯਾਰਾਂ ਤੋਂ ਬਚੋ ਤੇ ਤੁਸੀਂ 2027 ਸਰਕਾਰੇ ਖਾਲਸਾ ਬਣਾਈਏ ਤੇ ਫੇਰ ਭਾਈ ਆਪਣਾ ਆਪਣੀ ਕਲਮ ਦੇ ਨਾਲ ਸਾਰੇ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਕਰਜ਼ਾ ਮਾਫ ਕਰ ਦਈਏ। ਆਪਣੀ ਕਲਮ ਦੇ ਨਾਲ, ਆਪਣੀ ਕਲਮ ਦੇ ਨਾਲ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨੂੰ ਸਬਕ ਸਿਖਾਈਏ, ਚਿੱਟਾ ਵੇਚਣ ਵਾਲਿਆਂ ਨੂੰ ਸਬਕ ਸਿਖਾਈਏ, ਨੌਜਵਾਨਾਂ ਤੇ ਜ਼ੁਲਮ ਕਰਨ ਵਾਲਿਆਂ ਨੂੰ ਸਬਕ ਸਿਖਾਈਏ। ਜਿਨ੍ਹਾਂ ਨੇ ਅੰਮ੍ਰਿਤਪਾਲ ਤੇ ਬੰਦੀ ਸਿੰਘਾਂ ਨੂੰ ਬੰਦ ਕਰਕੇ ਰੱਖਿਆ, ਉਹਨਾਂ ਨੂੰ ਵੀ ਦੱਸੀਏ ਕਿ ਐਨਐਸਏ ਕੀ ਹੁੰਦੀ ਹੈ, ਉਹਨੂੰ ਵੀ ਸਬਕ ਸਿਖਾਈਏ। ਕਾਨੂੰਨ ਤੇ ਜਮਹੂਰੀਅਤ ਦੇ ਮੁਤਾਬਕ ਆਹ ਜਿਹੜੀਆਂ ਨਹਿਰਾਂ ਸਾਡੀਆਂ, ਪਾਣੀ ਸਾਡਾ, ਆਹ ਹਰੀਕੇ ਪੱਤਣ ਤੋਂ ਪਾਣੀ ਨਹੀਂ ਲਾ ਸਕਦੇ। ਉਧਰ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਸਾਡਾ ਸੈਣੀ ਵਾਲਾ ਵੀ ਬੰਦ ਕਰਤਾ ਹੈ, ਵਾਹਗਾ ਵੀ ਬੰਦ ਕਰਤਾ ਹੈ, ਫਾਜ਼ਿਲਕਾ ਵੀ ਬੰਦ ਕਰ ਦਿੱਤਾ ਹੈ। ਸਾਡਾ ਬਾਰਡਰ ਬੰਦ ਕਰਕੇ ਸਾਡਾ ਵਪਾਰੀ ਮਾਰਤਾ ਹੈ, ਸਾਡਾ ਟਰਾਂਸਪੋਰਟ ਮਾਰਤਾ ਹੈ, ਸਾਡਾ ਕਿਸਾਨ ਮਾਰਤਾ ਹੈ, ਸਾਡਾ ਮਜ਼ਦੂਰ ਮਾਰਤਾ ਹੈ। ਸਾਡੀ ਹਿਜਰਤ ਹੋ ਰਹੀ ਹੈ। ਇੱਕ ਸਾਡੀ ਨੌਜਵਾਨ ਅਮਰੀਕਾ ਨੂੰ ਭੱਜ ਰਿਹਾ ਹੈ, ਇੱਕ ਉਹ ਹਿਜਰਤ ਹੋ ਰਹੀ ਹੈ, ਇੱਕ ਇੰਡਸਟਰੀ ਦੀ ਹਿਜਰਤ ਹੋ ਰਹੀ ਹੈ। ਇਸ ਕਰਕੇ ਇਸ ਨੂੰ ਦੂਰ ਕਰੀਏ ਤੇ ਚੜ੍ਹਦੀ ਕਲਾ 'ਚ ਰਹੀਏ। 2027 'ਚ ਆਪਾਂ ਸਰਕਾਰੇ ਖਾਲਸਾ ਬਣਾ ਕੇ ਆਪਣੇ ਹੱਥੀਂ ਆਪਣਾ ਕੰਮ ਆਪ ਸਵਾਰੀਏ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਆਹ ਸਾਡੀ ਵਾਰਸ ਪੰਜਾਬ ਅਕਾਲੀ ਦਲ ਜਿਹਨੇ ਭਰਤੀ ਸ਼ੁਰੂ ਕੀਤੀ ਆ, ਇਹਨਾਂ ਨੇ ਭਾਈ ਜਿਹੜਾ ਪਹਿਲੇ ਨੰਬਰ ਤੇ ਆਊਗਾ ਨਾ ਭਰਤੀ 'ਚ, ਉਹਦਾ ਵੀ ਸਨਮਾਨ ਹੋਊਗਾ। ਜਿਹੜਾ ਦੂਜੇ ਨੰਬਰ ਤੇ ਆਊਗਾ, ਉਹਦਾ ਵੀ ਸਨਮਾਨ ਹੋਊਗਾ। ਆਪਾਂ ਇਹ ਵੀ ਰਿਕਾਰਡ ਬਣਾਉਣਾ, ਪੰਜਾਬ ਚੋਂ ਸਭ ਤੋਂ ਵੱਧ ਭਰਤੀ ਕਿਹਨੇ ਕੀਤੀ ਆ? ਕਿਉਂਕਿ ਜਦੋਂ ਆਪਾਂ ਗੇਮਾਂ ਖੇਡਦੇ ਆ ਨਾ, ਫਿਰ ਖਿਡਾਰੀਆਂ ਨੂੰ ਪਰਖਿਆ ਜਾਂਦਾ ਹੈ ਤੇ ਫਿਰ ਭਰਤੀ ਵੱਧ ਤੋਂ ਵੱਧ ਕਰੀਏ। ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜੇ ਡਰਾਉਂਦੇ ਆ, ਕੁਝ ਸੀਆਈਡੀ ਵਾਲੇ, ਕੁਝ ਕਿਤੇ ਤੁਹਾਨੂੰ ਫੋਨ ਕਰਦੇ ਆ, ਡਰਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਜਮਹੂਰੀਅਤ ਪਾਰਟੀ ਹੈ, ਕੌਮੀ ਪਾਰਟੀ ਹੈ, ਜਿਹਦੇ ਦੋ ਐਮਪੀ ਹੈ, ਜਿਹੜੇ ਅਗਲੇ ਦੋ ਐਮਪੀ ਤੇ ਫਿਰ ਆਪਾਂ ਬਹੁਤ ਕੁਝ ਲੈ ਲਿਆ। ਕਦੇ ਸੋਚਿਆ ਭਗਵੰਤ ਮਾਨ ਕੋਲੇ 92 ਸੀਗੇ ਤੇ ਫਿਰ ਉਹਦੇ ਕੋਲੇ ਵੀ ਦੋ ਐਮਪੀ ਆ, ਤੇ ਜਿਨ੍ਹਾਂ ਕੋਲੇ ਜ਼ੀਰੋ ਸੀ ਉਹਨਾਂ ਕੋਲੇ ਵੀ 18 ਐਮਐਲਏ ਆ। ਆਪਾਂ ਵੀ 18 ਐਮਐਲਏ ਆ ਜਿਹੜਾ ਹੁਣ ਮੁਕਾਬਲਾ ਆਇਆ, ਤੇ ਭਗਵੰਤ ਮਾਨ ਕੋਲੇ 18 ਨਹੀਂ ਜਿੱਤੇ, ਉਹ ਦੋਨਾਂ ਚੋਂ ਦੋ ਹਰੇ ਆ, ਉਹਨਾਂ ਕੋਲੇ 16 ਐਮਐਲਏ ਆ, ਆਪਣਾ ਕੋਲੇ 18 ਐਮਐਲਏ ਆ। ਇਹ ਲੜਾਈ ਹੁਣੇ ਹੋ ਕੇ 2024 ਚ ਹੋ ਕੇ ਹਟੀ ਆ। ਇਹ ਕੋਈ ਛੋਟੀ ਗੱਲ ਨਹੀਂ ਹੈ। ਤੇ ਭਾਈ ਤੁਸੀਂ ਉਹਨੇ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਵਿਸਾਖੀ ਤੇ ਦਮਦਮਾ ਸਾਹਿਬ ਸਾਰਿਆਂ ਨੇ ਜਾਣਾ, ਸਾਰਿਆਂ ਨੇ ਜਾਣਾ। ਅੱਜ ਤੋਂ ਵਹੀਰਾਂ ਘੱਤ ਲਓ ਭਾਈ ਪਟਿਆਲੇ ਵਾਲਿਓ, ਅੱਜ ਤੋਂ ਡਿਊਟੀਆਂ ਲਾ ਦਿਓ ਵੀ ਕਿਹੜਾ ਕਿੰਨੀਆਂ ਗੱਡੀਆਂ ਲਿਜਾਊਗਾ, ਕਿਹੜਾ ਕਿੰਨੀਆਂ ਬੱਸਾਂ ਲਿਜਾਊਗਾ। ਤੇ ਆਪਾਂ ਫੈਸਲਾ ਐਡਾ ਵੱਡਾ ਇਕੱਠ ਕਰ ਦਈਏ, ਰੋਜ਼ ਆਪਾਂ ਨੂੰ ਨਾ ਭੱਜਣਾ ਪਵੇ। ਇੱਕ ਫੈਸਲਾ ਪਹਿਲਾਂ ਕੌਮ ਨੇ ਕਰਤਾ ਜਿਤਾ ਕੇ, ਇੱਕ ਆਪਾਂ ਫੈਸਲਾ ਕਰ ਦਈਏ ਤਲਵੰਡੀ ਸਾਬੋ ਕਿ ਆਹ ਜਿਹੜੇ ਪੰਥ ਵਾਲੇ ਚਾਹੁੰਦੇ ਆ, ਏਕਤਾ ਸਾਰੇ ਕਹਿੰਦੇ ਕਰਨੀ ਚਾਹੀਦੀ ਹੈ, ਏਕਤਾ ਕੀਤਿਆਂ ਹੋਣੀ ਹੈ। ਏਕਤਾ ਕੋਈ ਜਥੇਬੰਦੀ ਨਹੀਂ, ਅਸੀਂ ਤਾਂ ਏਕਤਾ ਕਰਤੀ ਆ। ਮੈਂ ਦੂਜਿਆਂ ਨੂੰ ਵੀਰਾਂ ਨੂੰ ਕਹਿਣਾ, ਜਿਹੜੇ ਏਕਤਾ ਏਕਤਾ ਕਹਿੰਦੇ ਆ ਕਿ ਤੁਸੀਂ ਢਾਡੀਆਂ ਨੂੰ, ਰਾਗੀਆਂ ਨੂੰ, ਕਥਾਵਾਚਕਾਂ ਨੂੰ, ਕੌਮ ਦੇ ਵਫਾਦਾਰਾਂ ਨੂੰ, ਭਾਈ ਅਸੀਂ ਤਾਂ ਏਕਤਾ ਕਰਤੀ ਆ। ਕੌਮ ਨੇ ਜਦੋਂ ਅੰਮ੍ਰਿਤਪਾਲ ਨੂੰ ਲੀਡਰ ਮੰਨ ਲਿਆ ਤੇ ਤੁਸੀਂ ਵੀ ਭਾਈ ਗਲ ਦੇ ਵਿੱਚ ਸਰੋਪਾ ਪਾਓ ਤੇ ਆਪਾਂ ਇਕੱਠੇ ਹੋ ਕੇ ਦਿੱਲੀ ਨੂੰ ਵਿਖਾ ਦਈਏ ਤੇ ਚੜ੍ਹਦੀ ਕਲਾ ਹੋ ਜਾਵੇ। ਏਕਤਾ ਏਕਤਾ ਕਹਿਣ ਨਾਲ ਨਹੀਂ ਹੁੰਦੀ, ਅਮਲੀ ਤੌਰ ਤੇ ਏਕਤਾ ਕਰਨੀ ਚਾਹੀਦੀ ਆ। ਤੇ ਸੋ ਤੁਹਾਨੂੰ ਸੋਸ਼ਲ ਮੀਡੀਆ ਤੇ ਰੋਜ਼ ਇੱਕ ਚਰਚਾ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਦੇ ਪਿਤਾ ਜੀ ਮਿਲ ਕੇ ਆਏ ਆ ਅਮਿਤ ਸ਼ਾਹ ਨੂੰ। ਇਹ ਕੋਈ ਨਹੀਂ ਆਏ। ਇਸ ਕਰਕੇ ਇਹੋ ਜਿਹਾ ਪ੍ਰਚਾਰ ਕੀਤਾ ਜਾ ਰਿਹਾ ਹੈ, ਕੋਈ ਕਿਵੇਂ ਰੀਲਾਂ ਫਿੱਟ ਕੀਤੀਆਂ ਜਾ ਰਹੀਆਂ। ਇਸ ਕਰਕੇ ਉਧਰ ਅਮਿਤ ਸ਼ਾਹ ਕਹਿੰਦਾ ਹੈ, ਅੰਮ੍ਰਿਤਪਾਲ ਜਿਹੜਾ ਕਹਿੰਦਾ ਸੀ ਸੰਤ ਭਿੰਡਰਾਂਵਾਲੇ ਦਾ ਵਾਰਸ ਬਣਨਾ ਚਾਹੁੰਦਾ ਹੈ, ਉੱਥੇ ਪਾਠ ਕਰੀ ਜਾਂਦਾ ਵਿੱਚ ਬੈਠ ਕੇ।
ਉਹ ਕਹਿੰਦਾ ਚੜਾਉਣਾ ਸਿੱਖ ਦਾ ਪਾਠ ਕਰਦੇ ਹੀ ਆ, ਉਹ ਤੱਤੀ ਤਵੀ ਤੇ ਵੀ ਪਾਠ ਕਰਦੇ ਆ, ਉਹ ਫਿਰ ਹੱਕ ਦਵਾ ਕੇ ਵੀ ਪਾਠ ਕਰਦੇ ਆ, ਉਹ ਆਪਣੀ ਕੌਮ ਨੂੰ ਆਜ਼ਾਦ ਚੁਕਾ ਕੇ ਵੀ ਪਾਠ ਕਰਦੇ ਆ, ਗੁਰੂ ਤੇਗ ਬਹਾਦਰ ਸੀਸ ਲੁਹਾ ਕੇ ਦੂਜੀ ਕੌਮ ਨੂੰ ਬਚਾ ਕੇ ਵੀ ਪਾਠ ਕਰਦੇ ਆ। ਅਸੀਂ ਪਾਠ ਦੁੱਖ ਸੁੱਖ ਚ ਕਰਦੇ ਰਹਿੰਦੇ ਆ। ਇਹ ਤੂੰ ਚੜਾਇਆ, ਪਹਿਲਾਂ ਅੰਬੇਦਕਰ ਨੂੰ ਚੜਾਇਆ, ਫਿਰ ਤੂੰ ਸਿੱਖ ਨੂੰ ਚੜਾਇਆ। ਤੇ ਅਮਿਤ ਸ਼ਾਹ, ਅੰਮ੍ਰਿਤਪਾਲ ਮੈਂਬਰ ਪਾਰਲੀਮੈਂਟ ਹੈ, ਤੇਰੇ ਬਰਾਬਰ ਦਾ। ਜੇ ਬਰਾਬਰ ਦੀਆਂ ਵੋਟਾਂ ਪੈ ਜਾਣ, ਅੰਮ੍ਰਿਤਪਾਲ ਵੀ ਪ੍ਰਧਾਨ ਮੰਤਰੀ ਬਣ ਸਕਦਾ ਹੈ। ਆਪਦੇ ਕਲੀਗ ਨੂੰ ਇਸ ਤਰੀਕੇ ਕਹਿਣਾ, ਚੜਾਉਣਾ, ਤੇ ਫਿਰ ਤੂੰ ਚੜਾਈ ਚੱਲ, ਤੇ ਉਹਨਾਂ ਨੂੰ ਆਪਾਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਆਪਾਂ ਮੁੱਖ ਮੰਤਰੀ ਬਣਾ ਕੇ ਕੱਢੀਏ। ਤੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਐਵੇਂ ਚਰਚਾ ਕਰਦੇ ਕਿ ਅੰਮ੍ਰਿਤਪਾਲ ਨਹੀਂ ਆਉਣਾ। ਪਹਿਲਾਂ ਤਾਂ ਕਹਿੰਦੇ ਅੰਮ੍ਰਿਤਪਾਲ ਖੜ ਹੀ ਨਹੀਂ ਸਕਦਾ, ਖੜ ਗਿਆ। ਫੇਰ ਕਹਿੰਦੇ ਜੀ ਕਾਗਜ਼ ਰੱਦ ਹੋ ਜਾਣਗੇ, ਉਹ ਵੀ ਠੀਕ ਹੋ ਗਏ। ਫੇਰ ਕਹਿੰਦੇ ਜਿੱਤ ਨਹੀਂ ਸਕਦਾ, ਜਿੱਤ ਵੀ ਗਿਆ ਜੀ। ਫੇਰ ਕਹਿੰਦੇ ਮੈਂਬਰਸ਼ਿਪ ਖਤਮ ਹੋ ਚੁੱਕੀ, ਝੂਠ ਬੋਲਦੇ ਸੀ, ਉਹ ਵੀ ਠੀਕ ਹੋ ਗਈ। ਫੇਰ ਕਹਿੰਦੇ ਬਾਹਰ ਨਹੀਂ ਆਉਣਾ, 8 ਤਾਂ ਆ ਗਏ ਆ, ਕਿਉਂਕਿ ਤੁਹਾਡੇ ਨਾਲ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਤੇ ਐਡੀ ਵੱਡੀ ਸ਼ਕਤੀ ਹੈ, ਜੇ ਬਾਬਾ ਦੀਪ ਸਿੰਘ ਸਿਰ ਵੱਢੇ ਤੋਂ ਲੜ ਸਕਦਾ ਹੈ, ਗੂੰਗੇ ਤੋਂ ਅਰਥ ਕਰਾ ਸਕਦਾ ਹੈ, ਜੇ ਉਹ 52 ਰਾਜਿਆਂ ਨੂੰ ਛੁਡਾ ਸਕਦਾ, ਤੇ ਫਿਰ ਭਾਈ ਅੰਮ੍ਰਿਤਪਾਲ ਤੇ ਸਾਰਿਆਂ ਨੂੰ ਲਿਆਉਣਾ ਛੋਟੀ ਗੱਲ ਹੈ। ਸੋ ਆਓ ਆਪਾਂ ਕਰਕੇ ਇਹ ਜਥੇਬੰਦੀ ਨੂੰ ਉੱਪਰ ਚੱਕੀਏ, ਪਿੰਡ ਪਿੰਡ ਸੁਨੇਹਾ ਪਹੁੰਚਾਈਏ ਤੇ ਸਰਕਾਰੇ ਖਾਲਸਾ ਬਣਾਈਏ, ਚੜ੍ਹਦੀ ਕਲਾ 'ਚ ਰਹੀਏ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।